ਬਹੁਤ ਸਾਰੇ ਕੰਮ ਜਿਹੜੇ ਨੇ ਗੌਰਮੈਂਟ ਵੱਲੋਂ ਪਹਿਲੇ ਸਾਲ ਹੀ ਸ਼ੁਰੂ ਕਰਤੇ ਸੀਗੇ। ਹਾਲਾਂਕਿ ਮੈਨੂੰ ਅਫਸਰ ਕਹਿੰਦੇ ਸੀ ਕਿ ਜੀ ਆਖਰੀ ਸਾਲ ਦੇਖੋ, ਲੋਕਾਂ ਨੂੰ ਆਖਰੀ ਸਾਲ ਯਾਦ ਰਹਿੰਦਾ ਜੀ, ਵੋਟਾਂ ਤੋਂ ਪਹਿਲਾਂ ਵਾਲਾ ਸਾਲ। ਮੈਂ ਕਿਹਾ ਜੀ ਮੈਂ ਕੋਈ ਯਾਦ ਰਖਾਉਣ ਵਾਸਤੇ ਸਾਲ ਨਹੀਂ ਬਣਾਉਣ ਆਇਆ, ਮੈਂ ਇੱਥੇ ਕੋਈ ਅਗਲੀਆਂ ਵੋਟਾਂ ਦਾ ਹੁਣੇ ਤੋਂ ਮੈਂ ਲੌਬਿੰਗ ਕਰਨ ਜਾਂ ਲੋਕਾਂ ਨੂੰ ਕੋਈ ਲਾਲਚ ਦੇਣ ਨਹੀਂ ਆਇਆ। ਮੇਰਾ ਤਾਂ ਕੰਮ ਹੈ ਹੁਣੇ ਸ਼ੁਰੂ ਕਰੋ, ਪਹਿਲਾਂ ਹੀ ਲੇਟ ਆ ਸੱਤਰ ਸਾਲ। ਤਿੰਨ ਸੌ ਯੂਨਿਟ ਬਿਜਲੀ ਫ੍ਰੀ ਕੀਤੀ ਪਹਿਲੇ ਸਾਲ ਹੀ, ਜੂਨ 'ਚ ਹੀ ਫੈਸਲਾ ਹੋ ਗਿਆ ਸੀ। ਮਾਰਚ ਦੇ ਵਿੱਚ ਓਥ ਸੈਰੇਮਨੀ ਸੀ ਸੋਲਾਂ ਮਾਰਚ ਨੂੰ, ਅਪ੍ਰੈਲ ਮਈ 'ਚ ਸਾਰੇ ਡਾਟਾ ਆ ਗਿਆ, ਜੂਨ 'ਚ ਕਰਤਾ ਲਾਗੂ ਤਿੰਨ ਸੌ ਯੂਨਿਟ। ਔਰ ਸਾਰਿਆਂ ਨੂੰ ਸਾਰਿਆਂ ਨੂੰ ਛੇ ਸੌ ਯੂਨਿਟ ਦਾ ਸਾਈਕਲ ਹੈ ਦੋ ਮਹੀਨਿਆਂ ਦਾ। ਅੱਜ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਫ੍ਰੀ ਹੁੰਦਾ। ਫਿਰ ਬਿਜਲੀ ਬੋਰਡ ਦੇ ਪੁਰਾਣੇ ਪੈਸੇ ਬਹੁਤ ਰਹਿੰਦੇ ਸੀਗੇ ਜੀ, ਪੀ ਐਸ ਪੀ ਸੀ ਐਲ ਦਾ ਪੁਰਾਣਾ ਬਹੁਤ ਕਰਜ਼ਾ ਖੜਾ ਸੀ ਸਰਕਾਰਾਂ ਵੱਲ, ਉਹ ਦੇਣਾ ਸ਼ੁਰੂ ਕੀਤਾ ਜੀ ਵੀ ਕਿਸ਼ਤਾਂ ਕਰ ਲੈਂਦੇ ਹਾਂ, ਤੁਹਾਨੂੰ ਤੁਹਾਡਾ ਕਰਜ਼ਾ ਤੁਹਾਨੂੰ ਪੈਰਾਂ ਸਿਰ ਕਰਦੇ ਹਾਂ। ਬਿਜਲੀ ਬੋਰਡ ਦਾ ਕਰਜ਼ਾ ਮੋੜਿਆ ਜੀ ਗਰਗ ਸਾਹਿਬ, ਹੈ ਜੀ ਦੋ ਹਜ਼ਾਰ ਕਰੋੜ ਮੋੜਿਆ ਜੀ ਬਿਜਲੀ ਬੋਰਡ ਦਾ ਸਰਕਾਰ ਨੇ। ਆ ਜਿਹੜੇ ਕਹੀ ਜਾਂਦੇ ਨਾ ਕਰਜ਼ਾ ਚੜਾਤਾ ਫਲਾਣਾ ਚੜਾਤਾ, ਉਹ ਕਰਜ਼ੇ ਲਾਏ ਵੀ ਨੇ ਅਸੀਂ, ਇਹ ਤੁਸੀਂ ਦੇ ਕੇ ਗਏ ਹੋ ਸਾਨੂੰ ਵਿਰਸੇ 'ਚ। ਤਿੰਨ ਲੱਖ ਕਰੋੜ ਦਾ ਕਰਜ਼ਾ, ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਤੁਸੀਂ ਦੇ ਕੇ ਗਏ ਹੋ, ਨਾਲੇ ਕੁਝ ਹੋਇਆ ਨਹੀਂ, ਕੋਈ ਸਰਕਾਰੀ ਸਕੂਲ ਨਹੀਂ ਬਣਿਆ, ਕੋਈ ਸੜਕ ਨਹੀਂ ਬਣੀ, ਕੋਈ ਯੂਨੀਵਰਸਿਟੀ ਨਹੀਂ ਬਣੀ, ਕੋਈ ਨੌਕਰੀ ਨਹੀਂ ਦਿੱਤੀ, ਫਿਰ ਵੀ ਕਰਜ਼ਾ ਕਿੱਧਰ ਫਿਰ ਕਿੱਥੇ ਲਾਈ ਗਏ ਨੇ ਇਹ? ਕੋਈ ਹਿਸਾਬ ਕਿਤਾਬ ਨਹੀਂ। ਸੋ ਪੀ ਸੀ ਪੀ ਐਸ ਪੀ ਸੀ ਐਲ ਨੂੰ ਅਸੀਂ ਪਹਿਲਾਂ ਪੈਰਾਂ ਸਿਰ ਖੜਾ ਕੀਤਾ। ਫਿਰ ਪਤਾ ਲੱਗਿਆ ਜੀ ਆਪਣੀ ਇੱਕ ਕੋਲ ਮਾਈਨ ਹੈ, ਕੋਲੇ ਦੀ ਖਾਨ ਹੈ ਝਾਰਖੰਡ 'ਚ, ਪੰਜਾਬ ਦੀ, ਉਹ ਬੰਦ ਪਈ ਹੈ ਜੀ। ਉਹਨੂੰ ਖੁਲਵਾਇਆ ਜੀ ਐਫਰਟਸ ਕਰਕੇ, ਸਰ ਕੋਲ ਕੋਲ ਮੰਤਰਾਲੇ ਨਾਲ ਗੱਲਾਂ ਕਰਕੇ, ਉਹਨਾਂ ਨਾਲ ਅਰਜ਼ੀਆਂ ਦੇ ਕੇ, ਉਹਨਾਂ ਨਾਲ ਗੱਲਬਾਤ ਕਰਕੇ ਉਹ ਖੁਲਵਾਇਆ। ਫਿਰ ਇੱਕ ਆ ਨਾਲ ਹੀ ਗੋਇੰਦਵਾਲ ਸਾਹਿਬ ਹੈ, ਜੀਵੀ ਕੇ ਕੰਪਨੀ ਦਾ ਇੱਕ ਥਰਮਲ ਪਲਾਂਟ ਸੀ ਪ੍ਰਾਈਵੇਟ ਸੈਕਟਰ ਦਾ, ਉਹ ਦਿਵਾਲੀਆ ਹੋ ਗਿਆ, ਉਹ ਵਿਕਦਾ ਸੀ ਤਾਂ ਉਹਦਾ ਬੈਂਗਲੌਰ ਹੁੰਦੀ ਆ ਉਹਦੀ ਬੋਲੀ, ਟ੍ਰਿਬਿਊਨਲ ਦੀ ਬਣਿਆ ਹੋਇਆ, ਉਹਦੀ ਬੋਲੀ ਬੈਂਗਲੌਰ ਹੁੰਦੀ ਆ। ਅਫਸਰ ਭੇਜੇ ਵੀ ਆਪਾਂ ਲੈਣਾ ਹੈ, ਕਰਦੇ ਕਰਾਉਂਦੇ ਪੰਜ ਸੌ ਚਾਲੀ ਮੈਗਾਵਾਟ ਦਾ ਜਿਹੜਾ ਥਰਮਲ ਪਲਾਂਟ ਹੈ, ਇੱਕ ਹਜ਼ਾਰ ਅੱਸੀ ਕਰੋੜ ਚ ਖਰੀਦਿਆ, ਦੋ ਕਰੋੜ ਰੁਪਇਆ ਪਰ ਮੈਗਾਵਾਟ, ਦੇਸ਼ ਦਾ ਸਭ ਤੋਂ ਸਸਤੇ ਭਾਅ ਤੇ ਖਰੀਦਿਆ ਹੋਇਆ ਜੀ। ਇੱਕ ਇੱਕ ਰੁਪਈਆ ਅਸੀਂ ਜਿਵੇਂ ਆਪਾਂ ਸਬਜ਼ੀ ਵਾਲੇ ਨਾਲ ਜਾਂ ਦੁਕਾਨਦਾਰ ਨਾਲ ਬਹਿਸ ਕਰਦੇ ਹਾਂ, ਯਾਰ ਠੀਕ ਠੀਕ ਲਾ ਲਾ ਯਾਰ, ਉਹ ਤਾਂ ਸਾਨੂੰ ਇੰਨੇ ਚ ਦਿੰਦਾ ਯਾਰ, ਐਂ ਕਿਉਂ ਕਰਦਾ? ਐਦਾਂ ਅਸੀਂ ਸਰਕਾਰੀ ਪੈਸਾ ਖਰਚਦੇ ਹਾਂ, ਕਿਉਂਕਿ ਸਾਨੂੰ ਪਤਾ ਹੈ ਜੀ ਇਹ ਪੈਸੇ ਕਿਵੇਂ ਆਈਦੇ ਆ। ਉਹ ਬੱਚੇ ਨੇ ਕਿਹਾ ਇੱਕ ਰੁਪਈਆ, ਮੇਰੀ ਮਾਂ ਕਹਿੰਦੀ ਹੁੰਦੀ ਸੀ ਵੀ ਇੱਕ ਰੁਪਈਆ ਵੀ ਪੁੱਤੋ ਇੱਕ ਕੀਮਤ ਉਹਦੇ ਇੱਕ ਰੁਪਈਏ ਦੀ ਵੀ ਹੁੰਦੀ ਸੀ, ਸਾਂਭ ਕੇ ਰੱਖੀ ਕਿਤੇ ਕੰਮ ਆਜੂ। ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ। ਇਹਨੂੰ ਉਹੀ ਸਮਝ ਸਕਦੇ ਆ ਜਿਨ੍ਹਾਂ ਨੇ ਇੱਕ ਰੁਪਈਏ ਦੀ ਕੀਮਤ ਸਮਝੀ ਹੋਈ ਹੈ। ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਜੇ ਲੱਖ ਚੋਂ ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ, ਉਹ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਬਣ ਜਾਂਦਾ, ਲੱਖ ਨਹੀਂ ਕਹਿੰਦੇ ਉਹਨੂੰ ਫਿਰ। ਸੋ ਹਰੇਕ ਦੀ ਆਪਦੀ ਆਪਦੀ ਕੀਮਤ ਹੈ, ਰੁਪਈਏ ਦੀ ਵੀ ਵੈਲਿਊ ਹੈ। ਸੋ ਇੱਕ ਇੱਕ ਰੁਪਈਆ ਬਚਾ ਕੇ ਅਸੀਂ ਉਹ ਜੀਵੀਕੇ ਵਾਲਾ ਜਿਹੜਾ ਥਰਮਲ ਪਲਾਂਟ ਹੈ, ਉਹਦਾ ਨਾਮ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਉਹਦਾ ਰੱਖਿਆ, ਗੋਇੰਦਵਾਲ ਸਾਹਿਬ ਇੱਥੋਂ। ਸ਼੍ਰੀ ਗੁਰੂ ਅਮਰਦਾਸ ਜੀ ਨੇ ਸਾਰੀ ਜ਼ਿੰਦਗੀ ਉੱਥੇ ਬਿਤਾਈ, ਜਿੱਥੇ ਸਤੀ ਪ੍ਰਥਾ ਖਤਮ ਕੀਤੀ, ਲੰਗਰ ਪ੍ਰਥਾ ਸ਼ੁਰੂ ਕੀਤੀ। ਉਹ ਰਨਿੰਗ ਕੰਡੀਸ਼ਨ 'ਚ ਪੱਚੀ ਸਾਲ ਦੀ ਉਹਦੀ ਲਾਈਫ ਹੈ ਜੀ। ਬਿਜਲੀ ਫਿਰ ਖੇਤਾਂ ਵਾਲੀ ਦਿਨੇ ਦੇਣੀ ਸ਼ੁਰੂ ਕੀਤੀ। ਮੈਂ ਰਾਤ ਨੂੰ ਜਾਂਦਾ ਰਿਹਾ ਖੇਤਾਂ 'ਚ, ਡਿਊਟੀ ਲੱਗਦੀ ਸੀ ਘਰਦਿਆਂ ਵੱਲੋਂ, ਬਈ ਚਲੋ ਖੇਤ ਬਿਜਲੀ ਆਉਣੀ ਹੈ ਅੱਜ, ਕਿੰਨੇ ਵਜੇ ਆਉਣੀ ਹੈ? ਸਵਾ ਇੱਕ ਵਜੇ ਆਉਣੀ ਹੈ। ਨਾ ਪਹਿਲਾਂ ਸੌਂ ਸਕਦੇ ਹਾਂ ਨਾ ਬਾਅਦ 'ਚ। ਸੱਪਾਂ ਦੀਆਂ ਸਿਰੀਆਂ ਮਿੱਧੀ ਜਾਂਦੇ, ਕਦੇ ਸੱਪ ਮੂਹਰ ਦੀ ਲੰਘ ਗਿਆ, ਕਦੇ ਸੱਪ ਦੇ ਮੂਹਰ ਦੀ ਪਹਿਲਾਂ ਲੰਘ ਗਏ, ਸੱਪ ਪਿੱਛੋਂ ਦੀ ਲੰਘ ਗਿਆ, ਕਦੇ ਸੱਪ ਦੇ ਉੱਤੋਂ ਦੀ ਲੰਘ ਗਏ। ਬਚ ਬੁਚ ਕੇ ਆਏ ਆ ਬਸ, ਜਾਨਾਂ ਜੂਨਾਂ ਜਿਹੀਆਂ ਬਚਾ ਕੇ। ਮੈਂ ਸੋਚਦਾ ਸੀ ਯਾਰ ਕਮਾਲ ਹੈ, ਦੁਨੀਆ ਭਰ ਦੇ ਦਫ਼ਤਰਾਂ ਦਾ ਟਾਈਮ ਨੌ ਤੋਂ ਪੰਜ ਹੈ। ਚਲ ਦੁਨੀਆ ਭਰ ਨੂੰ ਛੱਡ ਦਿਓ, ਸਾਡੇ ਮੁਲਕ 'ਚ ਤਾਂ ਨੌ ਤੋਂ ਪੰਜ ਹੀ ਹੈ, ਤੇ ਕਿਸਾਨਾਂ ਦੇ ਦਫ਼ਤਰ ਦਾ ਟਾਈਮ ਰਾਤ ਦੇ ਡੇਢ ਵਜੇ ਕਿਉਂ ਆ ਯਾਰ? ਸਾਨੂੰ ਦਿਨੇ ਬਿਜਲੀ ਦੇ ਦਿਓ, ਸਾਨੂੰ ਰਾਤ ਨੂੰ ਮੱਥਾ ਮਾਰਨ ਦੀ ਲੋੜ ਹੀ ਨਹੀਂ। ਕੋਈ ਗੱਲ ਨਹੀਂ, ਮੈਂ ਕਿਹਾ ਉਦੋਂ ਸੋਚਦਾ ਹੁੰਦਾ ਸੀ ਮੈਂ, ਕਦੇ ਕੋਈ ਆਇਆ ਮੌਕਾ, ਜਿਵੇਂ ਕੋਈ ਪਰਮਾਤਮਾ ਵੱਲੋਂ ਵਿਧੀ ਬਣਦੀ ਹੈ, ਮੈਂ ਕਿਹਾ ਆਇਆ ਮੌਕਾ ਤਾਂ ਕਰ ਦਾਂਗੇ ਫੈਸਲਾ। ਫਿਰ ਪਰਮਾਤਮਾ ਨੇ ਮੌਕਾ ਦਿੱਤਾ, ਹੁਣ ਸਰ ਫੈਸਲਾ ਕਰਤਾ, ਦਿਨੇ ਬਿਜਲੀ ਆਊਗੀ, ਆਉਂਦੀ ਹੈ ਦਿਨੇ। ਔਰ ਅੱਠ ਦਸ ਬਾਰਾਂ ਘੰਟਿਆਂ ਦੀ ਵੀ ਕੋਈ ਲਿਮਿਟ ਨਹੀਂ, ਅੱਠ ਦਸ ਘੰਟਿਆਂ ਦੀ ਕੋਈ ਲਿਮਿਟ ਨਹੀਂ, ਲਗਾਤਾਰ ਦਿਓ ਯਾਰ, ਜਦੋਂ ਚਾਹਣ ਮੋਟਰ ਚਲਾਉਣ। ਕੋਈ ਵੀ ਕਿਸਾਨ ਕਮਲਾ ਨਹੀਂ ਹੈਗਾ ਵੀ ਉਹ ਪਾਣੀ ਛੱਡ ਕੇ ਆਪਣੀ ਕਿਆਰੇ ਤੋੜ ਲੂਗਾ, ਆਪਣੇ ਵੱਟਾਂ ਤੋੜ ਲੂਗਾ। ਜਦੋਂ ਉਹਦੀ ਉਹਦਾ ਪਾਣੀ ਪੂਰਾ ਹੋ ਜਾਊ, ਮੋਟਰ ਬੰਦ ਕਰ ਦੂਗਾ, ਉਹਨੇ ਕੀ ਕਰਨਾ ਜ਼ਿਆਦਾ ਚਲਾ ਕੇ।
ਸੋ ਮੌਕਾ ਤਾਂ ਦੇ ਕੇ ਦੇਖੋ, ਉਹਨੂੰ ਤਰਸਾਈ ਜਾਂਦੇ ਰਹਿੰਦੇ ਹੋ। ਅੱਠ ਘੰਟੇ ਆਊਗੀ ਜੀ, ਦੋ ਦੋ ਘੰਟੇ, ਦੋ ਘੰਟੇ ਬਾਅਦ ਕੱਟ ਲੱਗ ਗਿਆ ਜੀ। ਹੁਣ ਕਿੰਨੇ ਵਜੇ ਆਊਗੀ ਜੀ? ਹੁਣ ਡੇਢ ਘੰਟੇ ਬਾਅਦ ਆਊਗੀ। ਉਹ ਖਾਲ ਮਰ ਜਾਂਦਾ ਜੀ, ਫੇਰ ਉਸੇ ਕਿਆਰੇ 'ਚ ਦੁਬਾਰਾ ਛੱਡੋ। ਹੁਣ ਇਹ ਉਹੀ ਸਮਝ ਸਕਦਾ ਜਿਹੜਾ ਨੱਕਿਆਂ ਤੇ ਰਿਹਾ ਹੋਵੇ। ਫਿਰ ਬੀਬੀਐਮਬੀ ਨਾਲ ਰੌਲਾ ਪੈ ਗਿਆ ਜੀ। ਉਹ ਕਹਿੰਦੇ ਅਸੀਂ ਆਹ ਕਰਾਂਗੇ, ਅਸੀਂ ਇੱਥੋਂ ਪਾਣੀ ਆਏਂ ਦੇਵਾਂਗੇ ਭਾਖੜਾ। ਮੈਨੂੰ ਉੱਥੇ ਨੰਗਲ ਡੈਮ ਚਲੇ ਗਏ ਸੀ, ਅਸੀਂ ਕਿਹਾ ਆਓ ਫਿਰ ਆਪ ਪਾਣੀ ਲੈ ਕੇ ਦਿਖਾਓ ਤੁਸੀਂ। ਫਿਰ ਜਦੋਂ ਤੁਹਾਨੂੰ ਅਸੀਂ ਤੁਹਾਡੇ ਰੂਲ ਮੁਤਾਬਕ, ਸਮਝੌਤੇ ਮੁਤਾਬਕ ਅਸੀਂ ਦੇਈ ਜਾਂਦੇ ਹਾਂ ਪਾਣੀ, ਤੁਸੀਂ ਪਹਿਲਾਂ ਵਰਤ ਲਿਆ, ਪਹਿਲਾਂ ਵਰਤ ਕੇ ਖਤਮ ਕਰ ਲਿਆ, ਤਾਂ ਫਿਰ ਅਸੀਂ ਹੁਣ ਹੁਣ ਸਾਨੂੰ ਵੀ ਲੋੜ ਹੈ, ਅਸੀਂ ਕਿਉਂ ਦੇਈਏ ਫਿਰ ਤੁਹਾਨੂੰ? ਤੁਸੀਂ ਪਹਿਲਾਂ ਆਪਣਾ ਸੰਜਮ ਨਾਲ ਇਸਤੇਮਾਲ ਕਰਨਾ ਸੀ। ਹੁਣ ਜੇ ਤੁਹਾਡੀ ਤਨਖਾਹ ਕੋਈ ਚਾਲੀ ਹਜ਼ਾਰ ਰੁਪਏ ਤਨਖਾਹ ਹੈ ਤੇ ਤੁਸੀਂ ਚਾਲੀ ਹਜ਼ਾਰ ਰੁਪਈਆ ਵੀਹ ਦਿਨਾਂ 'ਚ ਖਤਮ ਕਰਕੇ ਗੌਰਮੈਂਟ ਨੂੰ ਕਹੋ ਦਸ ਦਿਨਾਂ ਬਾਅਦ ਕਿ ਹੋਰ ਤਨਖਾਹ ਦਿਓ ਜੀ, ਸਾਨੂੰ ਤਾਂ ਇਹ ਤਾਂ ਮੁੱਕ ਗਈ, ਕਿਵੇਂ ਦੇ ਦੂਗਾ ਜੀ ਕੋਈ? ਜਦੋਂ ਤੁਹਾਨੂੰ ਪਤਾ ਹੈ ਕਿ ਚਾਲੀ ਹਜ਼ਾਰ 'ਚ ਮਹੀਨਾ ਕੱਢਣਾ, ਉਸ ਹਿਸਾਬ ਨਾਲ ਖਰਚੋ ਜੀ। ਉਹ ਉੱਥੇ ਲੜਾਈ ਲੜੀ, ਹਜੇ ਵੀ ਲੜ ਰਹੇ ਆ। ਫਿਰ ਸੈਂਟਰ ਆ ਜਾਂਦਾ ਵਿੱਚ, ਅਸੀਂ ਇਹਦਾ ਜਿਹੜਾ ਇੰਜੀਨੀਅਰ ਆ ਉਹ ਇੱਥੋਂ ਲਾਵਾਂਗੇ, ਅਸੀਂ ਬੀਬੀਐਮਬੀ ਦੇ ਮੈਂਬਰ ਇੱਧਰੋਂ ਲਾਵਾਂਗੇ, ਵੀ ਅਸੀਂ ਸਾਡਾ ਕੰਟਰੋਲ ਹੋ ਜੇ। ਕਿਵੇਂ ਹੋ ਜਾਊਗਾ ਜੀ? ਪੰਜਾਬ ਦੇ ਪਾਣੀਆਂ ਤੇ ਕਿਵੇਂ ਕੰਟਰੋਲ ਕਰ ਲਓਗੇ? ਪਾਣੀ ਨਾਲ ਅਸੀਂ ਕਿਹੜਾ ਪਾਣੀ ਵੇਚਦੇ ਹਾਂ ਜੀ? ਪਾਣੀ ਨਾਲ ਅਸੀਂ ਚੌਲ ਪੈਦਾ ਕਰਕੇ ਦਿੰਨੇ ਹਾਂ। ਇੱਕ ਸੌ ਆ ਹੜ੍ਹ ਆਏ ਇਸ ਇਲਾਕੇ 'ਚ ਬਹੁਤ ਜ਼ਿਆਦਾ ਆਏ, ਪੰਜ ਲੱਖ ਏਕੜ ਦਾ ਨੁਕਸਾਨ ਹੋਇਆ। ਚਲੋ ਉਹ 'ਚ ਸਾਰੇ 'ਚ ਝੋਨਾ ਨਹੀਂ ਸੀ, ਹੋਰ ਫਸਲਾਂ ਵੀ ਸੀ। ਫਿਰ ਵੀ ਇੰਨੇ ਸੰਕਟ ਦੇ ਬਾਵਜੂਦ ਵੀ ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ ਚੌਲ ਅਸੀਂ ਫੂਡ ਬਾਲ 'ਚ ਦੇਵਾਂਗੇ। ਇੱਕ ਸੌ ਪੱਚੀ ਲੱਖ ਮੀਟ੍ਰਿਕ ਟਨ ਅਸੀਂ ਕਣਕ ਦਿੰਨੇ ਹਾਂ। ਸਰੋਂ, ਬਾਜਰਾ, ਲੀਚੀ, ਆਲੂ ਉਹ ਅਲੱਗ ਨੇ। ਚਾਲੀ ਪਰਸੈਂਟ ਤੋਂ ਜ਼ਿਆਦਾ ਸਾਡਾ ਫੂਡ ਬਾਲ ਦੇ ਵਿੱਚ ਹਿੱਸਾ ਹੈ। ਅਸੀਂ ਪਾਉਂਦੇ ਹਾਂ ਯੋਗਦਾਨ ਦੇਸ਼ ਦੇ ਢਿੱਡ ਭਰਨ ਲਈ। ਬਿਜਲੀ ਬਾਰੇ, ਪਾਣੀ ਬਾਰੇ ਕਹਿੰਦੇ ਨੇ ਤੁਹਾਨੂੰ ਚਾਹੀਦਾ ਨਾ, ਤੁਹਾਨੂੰ ਨਹੀਂ ਮਿਲਣਾ ਹੈ। ਫਿਰ ਗਮਲਿਆਂ 'ਚ ਬੀਜੀਏ ਕਣਕਾਂ, ਉਹਦੀ ਲੜਾਈ ਲੜ ਰਹੇ ਹਾਂ ਜੀ। ਆ ਹੁਣ ਪੰਜਾਬ ਯੂਨੀਵਰਸਿਟੀ ਵੱਲ ਪੈ ਨਿਕਲੇ, ਇਹ ਸਾਡੀ ਹੈ ਜੀ ਕਹਿੰਦੇ। ਹੁਣ ਇਹ ਸੈਨੇਟ ਤੇ ਸਿੰਡੀਕੇਟ ਭੰਗ ਕਰਤੀ। ਇਦੋਂ ਪਹਿਲਾਂ ਇਹਨਾਂ ਨੇ ਦੋ ਤਿੰਨ ਮੀਟਿੰਗਾਂ ਕੀਤੀਆਂ, ਪੰਜਾਬ ਦੇ ਰਾਜਪਾਲ ਤੇ ਹਰਿਆਣੇ ਦੇ ਰਾਜਪਾਲ ਵੀ ਆਏ, ਮੈਂ ਨਾਲ ਗਿਆ, ਮੁੱਖ ਮੰਤਰੀ ਹਰਿਆਣਾ ਵੀ ਆਏ। ਇਹ ਪਹਿਲਾਂ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀ ਕਿ ਅੰਬਾਲਾ ਦੇ, ਯਮੁਨਾ ਨਗਰ ਦੇ, ਕੁਰੂਕਸ਼ੇਤਰ ਦੇ ਕਾਲਜ ਜਿਹੜੇ ਨੇ ਉਹ ਤੁਸੀਂ ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟਡ ਕਰ ਦਿਓ ਜੀ। ਮੈਂ ਕਿਹਾ ਵੀ ਅਸੀਂ ਨਹੀਂ ਕਰ ਸਕਦੇ। ਕੋਰਾ ਜਵਾਬ ਦਿੱਤਾ ਮੀਟਿੰਗ 'ਚ। ਮੈਂ ਕਿਹਾ ਵੀ ਤੁਸੀਂ ਆਪ ਹੀ ਨਿਕਲੇ ਸੀਗੇ, ਆਪ ਤੁਸੀਂ ਲਿਖ ਕੇ ਦਿੱਤਾ ਸੀ ਅਸੀਂ ਇਸ ਯੂਨੀਵਰਸਿਟੀ ਤੋਂ ਆਪਣੇ ਜਿਹੜੇ ਆਹ ਕਾਲਜ ਬਾਹਰ ਕੱਢਦੇ ਹਾਂ, ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਲਈ ਉਹਨਾਂ ਨੇ। ਤੁਸੀਂ ਆਪਣੀ ਕੁਰੂਕਸ਼ੇਤਰ ਯੂਨੀਵਰਸਿਟੀ ਜਿਹੜੀ ਹੈ ਉਹ ਤੇ ਯਕੀਨ ਨਹੀਂ ਕਰਦੇ। ਹੁਣ ਤੁਸੀਂ ਕੁਰੂਕਸ਼ੇਤਰ ਯੂਨੀਵਰਸਿਟੀ, ਤੁਸੀਂ ਹੋਰ ਯੂਨੀਵਰਸਿਟੀ ਬਣਾ ਲਓ, ਕਿਤੇ ਯਮੁਨਾ ਨਗਰ ਬਣਾ ਲਓ।
ਪੰਚਕੂਲੇ ਬਣਾ ਲਓ, ਆਪਦੀ ਯੂਨੀਵਰਸਿਟੀ ਬਣਾ ਲਓ, ਕਿਤੇ ਅੰਬਾਲੇ ਬਣਾ ਲਓ। ਸਾਡੇ ਕੋਲੇ ਆਲਰੇਡੀ ਇੱਕ ਸੌ ਸੱਤਰ ਤੋਂ ਉੱਪਰ ਕਾਲਜ ਜਿਹੜੇ ਪੰਜਾਬ ਯੂਨੀਵਰਸਿਟੀ ਨਾਲ ਰਿਲੇਟਡ ਨੇ, ਫਾਜ਼ਿਲਕਾ ਤੱਕ, ਉਹ ਸਾਡੇ ਕੋਲੇ ਹੈਗੇ ਨੇ, ਅਸੀਂ ਉਹਨਾਂ ਨੂੰ ਸੰਭਾਲਣਾ ਹੈ। ਕੋਰਾ ਜਵਾਬ ਦਿੱਤਾ ਜੀ। ਪੰਜਾਬ ਦੇ ਗਵਰਨਰ ਸਾਹਿਬ ਉਸ ਵੇਲੇ ਸੀਗੇ ਬਨਵਾਰੀ ਲਾਲ ਪੁਰੋਹਿਤ, ਉਹ ਕਹਿਣ ਨਹੀਂ ਜੀ ਆਪਾਂ ਕਰ ਦਿੰਨੇ ਹਾਂ, ਆਪਾਂ ਨੂੰ ਕਰ ਦੇਣਾ ਚਾਹੀਦਾ। ਮੈਂ ਉਹਨਾਂ ਨੂੰ ਕਿਹਾ ਜੀ ਤੁਸੀਂ ਪੰਜਾਬ ਵੱਲੋਂ ਆਏ ਹੋ ਜਾਂ ਹਰਿਆਣੇ ਵੱਲੋਂ ਆਏ ਹੋ? ਤੁਸੀਂ ਤਾਂ ਮੇਰੇ ਹੱਕ 'ਚ ਬੋਲੋ ਨਾ। ਨਾ ਜੀ, ਉਹ ਵੀ ਮਤਲਬ ਐਂ ਕਹਿੰਦੇ ਸੀ ਕਿਉਂਕਿ ਤਹਾਂ ਤੋਂ ਆਰਡਰ ਸੀਗੇ ਸੈਂਟਰ 'ਚੋਂ। ਮੈਂ ਕੱਲਾ ਮੈਂ ਮੈਂ ਕਿਹਾ ਜੀ ਨਾ, ਇਹ ਨਹੀਂ ਮਿਲਣਾ, ਇਹ ਤੁਸੀਂ ਭੁੱਲ ਜਾਓ। ਫਿਰ ਉਹਨਾਂ ਨੇ ਕੀ ਕੀਤਾ, ਚਲੋ ਇੱਦਾਂ ਨਹੀਂ ਕਰਦੇ ਤਾਂ ਫਿਰ ਐਂ ਕਰਦੇ ਹਾਂ, ਨੋਟੀਫਿਕੇਸ਼ਨ ਜਾਰੀ ਕਰ ਦਿੰਦੇ ਹਾਂ। ਨੋਟੀਫਿਕੇਸ਼ਨ ਜਾਰੀ ਕਰਤਾ ਜੀ, ਭੰਗ ਕਰ ਦਿਓ। ਕਰ ਹੀ ਨਹੀਂ ਸਕਦੇ ਜੀ, ਵਿਧਾਨ ਸਭਾ 'ਚ ਐਕਟ ਪਾਸ ਹੋਇਆ ਹੈ, ਵਿਧਾਨ ਸਭਾ ਦੇ ਐਕਟ ਨੂੰ ਨਹੀਂ ਪਾਸ ਕਰ ਭੰਗ ਕਰ ਸਕਦੇ ਹੋ ਨੋਟੀਫਿਕੇਸ਼ਨ ਰਾਹੀਂ। ਉਹ ਵੀ ਵਾਪਸ ਲੈਣਾ ਪੈ ਗਿਆ ਜਦੋਂ ਵਿਰੋਧ ਹੋਇਆ, ਸਟੂਡੈਂਟ ਬੈਠੇ ਆ ਉੱਥੇ, ਕਿਉਂਕਿ ਲੈਗੇਸੀ ਜੁੜੀ ਹੋਈ ਹੈ, ਸਾਡਾ ਵਿਰਸਾ ਜੁੜਿਆ ਉਸ ਯੂਨੀਵਰਸਿਟੀ ਨਾਲ। ਦਾਦੇ ਪੜ੍ਹੇ ਆ ਸਾਡੇ ਉੱਥੇ, ਫਿਰ ਬਾਪੂ ਪੜ੍ਹਿਆ, ਹੁਣ ਤੀਜੀ ਪੀੜ੍ਹੀ ਚੌਥੀ ਪੀੜ੍ਹੀ ਪੜ੍ਹ ਰਹੀ ਹੈ ਉੱਥੇ। ਕਈ ਵਾਰੀ ਹੋਸਟਲਾਂ ਦੇ ਕਮਰੇ ਵੀ ਉਹ ਕਹਿੰਦੇ ਨੇ ਆਹ ਕਮਰਾ ਮਿਲ ਜੇ, ਇੱਥੇ ਮੇਰੇ ਦਾਦਾ ਜੀ ਪੜ੍ਹ ਰਹਿੰਦੇ ਰਹੇ ਹੈ, ਤਾਂ ਵੱਧ ਫੀਸ ਵੀ ਦੇਣ ਨੂੰ ਤਿਆਰ ਨੇ। ਇੰਨਾ ਜ਼ਿਆਦਾ ਇਮੋਸ਼ਨਲੀ ਜੁੜੇ ਹੋਏ ਹਾਂ ਅਸੀਂ ਨਾਲ। ਉਹੀ ਯੂਨੀਵਰਸਿਟੀ ਪਹਿਲਾਂ ਹੁਸ਼ਿਆਰਪੁਰ ਹੁੰਦੀ ਸੀ, ਲਾਹੌਰ ਤੋਂ ਆਈ ਸੀ। ਉਹਦੇ ਵਿੱਚ ਮਤਲਬ ਜਦੋਂ ਵਿਰੋਧ ਹੁੰਦਾ ਉਦੋਂ ਵਾਪਸ ਲੈਂਦੇ ਨੇ। ਕੋਈ ਚੀਜ਼ ਐਸੀ ਨਹੀਂ ਜਿਹੜੀ ਦੇ ਵਿੱਚ ਨਾ ਇਹ ਇੰਟਰਫੇਅਰ ਕਰਦੇ ਹੋਣ। ਹੁਣ ਬਿਜਲੀ ਬੋਰਡ ਦੇ ਮਾਮਲੇ 'ਚ ਬਿੱਲ ਲਈ ਫਿਰਦੇ ਨੇ, ਅਮੈਂਡਮੈਂਟ ਜਿਹੜੀ ਬਿਜਲੀ ਬੋਰਡ ਦੀ, ਵੀ ਬਿਜਲੀ ਬੋਰਡ ਵੀ ਸਾਡੇ ਅੰਡਰ ਹੀ ਹੋਣਗੇ ਸਾਰੇ ਦੇਸ਼ ਦੇ। ਕੋਈ ਚੀਜ਼ ਤਾਂ ਛੱਡੋ ਨਾ, ਸਾਡੇ state electricity, education, health, water, ਇਹ ਸਾਰੇ ਸਟੇਟ ਦੇ ਇਸ਼ੂ ਨੇ, ਸਟੇਟ ਦੇ ਸਬਜੈਕਟ ਨੇ। ਸਾਨੂੰ ਇਹੀ ਸਮਝਦੇ ਆ ਵੀ ਮਤਲਬ ਬਸ ਜਦੋਂ ਮਰਜ਼ੀ ਬਾਂਹ ਮਰੋੜ ਕੇ ਇਦਾਂ ਲੈ ਜਾਓ ਚੀਜ਼ਾਂ। ਨੋ, ਅਸੀਂ ਵਿਰੋਧ ਕਰਾਂਗੇ। ਦੇਸ਼ ਦੇਸ਼ ਲੈ ਕੇ ਦਿੱਤਾ ਸੀ ਤੁਹਾਨੂੰ, ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਵਰਗੇ ਸਾਨੂੰ ਹੀ ਪਏ ਨਿਕਲੇ ਯਾਰ। ਸੋ ਪੰਜਾਬ ਜਿਹੜਾ ਉਹ ਆਪਣੇ ਹੱਕਾਂ ਲਈ ਲੜਨਾ ਵੀ ਜਾਣਦਾ, ਆਪਣੇ ਹੱਕ ਲੈਣਾ ਵੀ ਜਾਣਦਾ।